ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਾਖੀ ਵਿੱਚ ਆਪਾਂ ਸਰਵਣ ਕੀਤਾ ਸੀ ਕਿ ਭਾਈ ਲਹਿਣਾ ਜੀ ਦਾ ਮਿਲਾਪ ਕਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੁੰਦਾ ਹੈ ਤੇ ਉਹ ਉਹਨਾਂ ਦੇ ਚਰਨਾਂ ਵਿੱਚ ਹੀ ਨਿਵਾਸ ਕਰਨਾ ਚਾਹੁੰਦੇ ਹਨ ਤੇ ਗੁਰੂ ਜੀ ਦੇ ਭੇਜਣ ਤੋਂ ਬਾਅਦ ਵੀ ਉਹ ਫਿਰ ਦੁਬਾਰਾ ਘਰ ਦੇ ਕੰਮ ਛੇਤੀ ਛੇਤੀ ਕਰਕੇ ਗੁਰੂ ਜੀ ਪਾਸ ਜਾਣ ਨੂੰ ਤਿਆਰ ਹੋ ਗਏ ਹਨ। ਤੇ ਗੁਰੂ ਕੇ ਲੰਗਰ ਲਈ ਭਾਈ ਲਹਿਣਾ ਜੀ ਨੇ ਸਵਾ ਮਣ ਲੂਣ ਦੀ ਪੰਡ ਸਿਰ ਤੇ ਚੁੱਕ ਲਈ ਤੇ ਪੈਦਲ ਕਰਤਾਰਪੁਰ ਨੂੰ ਤੁਰ ਪਏ। ਸਫ਼ਰ ਕਰਦੇ ਪੰਧ ਮੁਕਾਂਦੇ ਕਰਤਾਰਪੁਰ ਵਿੱਚ ਜਾ ਪੁੱਜੇ। ਅੱਗੇ ਵਿਹੜੇ ਵਿੱਚ ਮਾਤਾ ਜੀ ਬੈਠੇ ਸਨ। ਲੂਣ ਦੀ ਪੰਡ ਸਿਰ ਤੋਂ ਲਾਹ ਕੇ ਰੱਖੀ। ਮਾਤਾ ਜੀ ਨੇ ਕਿਹਾ, ਖੇਤਾਂ ਵੱਲ ਗਏ ਹੋਏ ਹਨ। ਇਹ ਸੁਣ ਕੇ ਲਹਿਣਾ ਜੀ ਖੇਤਾਂ ਵਿੱਚ ਜਾ ਪਹੁੰਚੇ। ਕੀ ਵੇਖਦੇ ਹਨ, ਗੁਰੂ ਮਹਾਰਾਜ ਸਿੱਖਾਂ ਸਮੇਤ ਝੋਨੇ ਵਿੱਚੋਂ ਨਦੀਨ ਘਾਹ ਬੂਟ ਕੱਢ ਰਹੇ ਹਨ। ਮੱਥਾ ਟੇਕ ਕੇ ਲਹਿਣਾ ਜੀ ਵੀ ਕੰਮ ਕਰਨ ਲੱਗ ਪਏ। ਆਪਣੇ ਗਲ ਪਾਏ ਹੋਏ ਰੇਸ਼ਮ ਦੇ ਕੱਪੜਿਆਂ ਦੇ ਖਰਾਬ ਹੋ ਜਾਣ ਦਾ ਕੋਈ ਖਿਆਲ ਨਹੀਂ ਕੀਤਾ। ਆਖਰ ਨਦੀਨ ਦੀ ਪੰਡ ਬੰਨ੍ਹ ਕੇ ਲਹਿਣਾ ਜੀ ਨੇ ਸਿਰ ਤੇ ਚੁੱਕ ਲਈ। ਗੁਰੂ ਮਹਾਰਾਜ ਦੇ ਨਾਲ ਡੇਰੇ ਪਹੁੰਚ ਗਏ। ਗਿੱਲੇ ਘਾਹ ਦਾ ਚਿੱਕੜ ਪਾਣੀ ਵਗ ਵਗ ਕੇ ਲਹਿਣਾ ਜੀ ਦੇ ਸਾਰੇ ਕੱਪੜੇ ਗਿੱਲੇ ਹੋ ਗਏ। ਜਦੋਂ ਪੰਡ ਸਿਰ ਤੋਂ ਲਾਹ ਕੇ ਰੱਖੀ ਤਾਂ ਮਾਤਾ ਜੀ ਨੇ ਵੇਖਿਆ ਕਿ ਲਹਿਣਾ ਜੀ ਦੇ ਨਵੇਂ ਕੱਪੜੇ ਚਿੱਕੜ ਨਾਲ ਭਰ ਗਏ। ਗੁਰੂ ਮਹਾਰਾਜ ਨੂੰ ਕਹਿਣ ਲੱਗੇ, ਇਸ ਸੇਵਕ ਕੋਲੋਂ ਬੜੀ ਸੇਵਾ ਲਈ ਜੇ। ਪਹਿਲਾਂ ਤਾਂ ਇਹ ਲੂਣ ਦੀ ਪੰਡ ਸਿਰ ਤੇ ਚੁੱਕ ਕੇ ਆਪਣੇ ਪਿੰਡੋਂ ਲਿਆਇਆ ਏ, ਸਫ਼ਰ ਦਾ ਥਕੇਵਾਂ ਸੀ, ਫਿਰ ਇਹ ਆਉਂਦਾ ਹੀ ਖੇਤਾਂ ਵੱਲ ਤੁਹਾਡੇ ਦਰਸ਼ਨ ਕਰਨ ਚਲਾ ਗਿਆ। ਪ੍ਰੇਮੀ ਬੜਾ ਹੈ, ਉੱਥੇ ਵੀ ਵਿਹਲਾ ਨਹੀਂ ਰਿਹਾ ਹੋਣਾ, ਘਾਹ ਕੱਢਦਾ ਰਿਹਾ ਹੋਵੇਗਾ। ਫਿਰ ਭਾਰੀ ਪੰਡ ਘਾਹ ਦੀ ਚੁਕਾ ਕੇ ਲਿਆਏ ਹੋ, ਸਾਰੇ ਕੱਪੜੇ ਖਰਾਬ ਹੋ ਗਏ ਹਨ ਇਸ ਦੇ ਚਿੱਕੜ ਨਾਲ। ਗੁਰਦੇਵ ਜੀ ਹੱਸ ਕੇ ਕਹਿਣ ਲੱਗੇ, ਭਾਗਾਂ ਵਾਲੀਏ, ਇਹਦੇ ਸਿਰ ਤੇ ਘਾਹ ਦੀ ਪੰਡ ਨਹੀਂ, ਇਹ ਤਾਂ ਦੀਨ ਦੁਨੀ ਦਾ ਛਤਰ ਇਸ ਦੇ ਸਿਰ ਤੇ ਸੀ। ਇਸ ਸੇਵਕ ਨੇ ਬੜਾ ਭਾਰ ਚੁੱਕਣਾ ਹੈ। ਇਸ ਦੇ ਕੱਪੜੇ ਚਿੱਕੜ ਨਾਲ ਖਰਾਬ ਨਹੀਂ ਹੋਏ, ਇਹ ਕੇਸਰ ਦੇ ਛਿੱਟਿਆਂ ਨਾਲ ਸੁਭਾਏਮਾਨ ਹੋਏ ਹਨ।
ਤੁਸੀਂ ਕਰਤਾਰ ਦੇ ਰੰਗ ਵੇਖੀ ਚੱਲੋ। ਹੁਣ ਆਗਿਆਕਾਰੀ ਲਹਿਣਾ ਜੀ ਕਰਤਾਰਪੁਰ ਵਿੱਚ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਅੱਠੇ ਪਹਿਰ ਹਾਜ਼ਰ ਰਹਿੰਦੇ, ਨਾਮ ਜਪਦੇ, ਵੰਡ ਛਕਦੇ, ਸੇਵਾ ਕਰਦੇ, ਹੁਕਮੀ ਬੰਦਾ ਬਣਨ ਵਿੱਚ ਸਫਲਤਾ ਪ੍ਰਾਪਤ ਕਰਦੇ ਰਹੇ। ਸਿਮਰਨ ਤੇ ਸੇਵਾ ਦੋ ਮੁਖੀ ਕੰਮ ਸੰਭਾਲ ਕੇ ਸਤ ਬਚਨੀਏ ਬਣ ਗਏ। ਬੜੇ ਚਾਵਾਂ ਨਾਲ ਭੱਜ ਭੱਜ ਕੇ ਸੇਵਾ ਕਰਦੇ, ਗੁਰੂ ਮਹਾਰਾਜ ਨੂੰ ਬੜੇ ਪਿਆਰੇ ਲੱਗਣ ਲੱਗ ਪਏ। ਹਰ ਵੇਲੇ ਨਾਲ ਰਹਿਣ ਦਾ ਸੁਭਾਗ ਪ੍ਰਾਪਤ ਹੋ ਗਿਆ। ਤਿੰਨ ਕੁ ਸਾਲ ਇਸ ਤਰ੍ਹਾਂ ਬੀਤ ਗਏ। ਇਸ ਨਿਕਟਵਰਤੀ ਪਿਆਰ ਤੇ ਬਖਸ਼ੀਸ਼ ਨੂੰ ਵੇਖ ਕੇ ਕਈ ਪੁਰਾਣੇ ਸਿੱਖ ਈਰਖਾ ਕਰਨ ਲੱਗ ਪਏ। ਲਹਿਣਾ ਜੀ ਨਾਲ ਖਿਝਦੇ ਰਹਿਣਾ, ਮਾਤਾ ਜੀ ਕੋਲ ਸ਼ਿਕਾਇਤਾਂ ਕਰਨੀਆਂ, ਸਾਹਿਬਜ਼ਾਦਿਆਂ ਦੇ ਕੰਨ ਭਰਨੇ ਇਤਆਦਿਕ ਈਰਖਾਵਾਦੀਆਂ ਦੇ ਕਾਰਨਾਮਿਆਂ ਨੂੰ ਗੁਰੂ ਮਹਾਰਾਜ ਸਮਝਦੇ ਸਨ। ਅੰਤਰਜਾਮੀ ਸਤਿਗੁਰੂ ਜੀ ਨੇ ਕੁਝ ਸਮੇਂ ਲਈ ਹੁਕਮ ਦੇ ਕੇ ਲਹਿਣਾ ਜੀ ਨੂੰ ਪਿੰਡ ਸੰਘਰ ਵਿੱਚ ਭੇਜ ਦਿੱਤਾ। ਕੁਝ ਸਮਾਂ ਬੀਤਿਆ, ਮਹਾਰਾਜ ਆਪ ਲਹਿਣੇ ਨੂੰ ਮਿਲਣ ਵਾਸਤੇ ਸੰਘਰ ਚਲੇ ਗਏ। ਕੁਝ ਦਿਨ ਮਿਲ ਕੇ ਆਏ। ਇਸ ਤਰ੍ਹਾਂ ਫਿਰ ਦੂਜੀ ਵਾਰੀ ਮਿਲਣ ਗਏ ਤੇ ਫਿਰ ਲਹਿਣਾ ਜੀ ਨੂੰ ਨਾਲ ਹੀ ਲੈ ਆਏ। ਤੇ ਇਸ ਤੋਂ ਅੱਗੇ ਕੀ ਹੁੰਦਾ ਹੈ, ਆਪਾਂ ਅਗਲੀ ਸਾਖੀ ਵਿੱਚ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।